ਅਸੀਂ ਇਸ ਵੇਲੇ ਅ, ਜਲਾਲਾਬਾਦ ਦੇ ਨੇੜੇ ਪੈਂਦੇ ਪਿੰਡ ਬਾਹਮਣੀਵਾਲਾ ਦੇ ਵਿੱਚ ਆ। ਇੱਕ ਅਜਿਹਾ ਪਰਿਵਾਰ ਹੈ ਜਿਹੜਾ ਫਿਰੋਜ਼ਪੁਰ ਦਾ ਪਿੰਡ ਹੈ ਹਜ਼ਾਰਾ, ਉਹ ਉਸ ਨੂੰ ਛੱਡ ਕੇ ਅੱਜ ਹੀ ਆਪਣੇ ਡੰਗਰ ਇਸ ਪਿੰਡ ਦੇ ਵਿੱਚ ਆਪਣੀ ਰਿਸ਼ਤੇਦਾਰੀ ਦੇ ਵਿੱਚ ਲੈ ਕੇ ਆਇਆ ਔਰ ਅ, ਉਹ ਪਰਿਵਾਰ ਜਿਹੜਾ ਸੀ ਉਸ ਨੇ ਇਹਨਾਂ ਨੂੰ ਸਾਂਭਣਾ ਸੀ, ਪਰ ਜਿਵੇਂ ਹੀ ਉਹ ਇੱਥੇ ਪਹੁੰਚਦੇ ਆ, ਸ਼ਾਮ ਹੁੰਦੀ ਆ ਤੇ ਸ਼ਾਮ ਨੂੰ ਇਹ ਖਬਰ ਆ ਜਾਂਦੀ ਆ, ਰਾਹਤ ਦੀ ਖਬਰ ਹੁੰਦੀ ਆ। ਇਹ ਪਰਿਵਾਰ ਹੈ ਜਿਹੜੇ ਅ, ਉੱਥੇ ਆਪਣਾ ਪਿੰਡ ਛੱਡ ਕੇ ਆਏ ਆ ਔਰ ਆਪਣੇ ਡੰਗਰਾਂ ਸਮੇਤ ਆਏ ਨੇ। ਇੱਧਰ ਅ, ਤਸਵੀਰ ਦੇ ਇੱਕ ਵਾਰ ਤੁਹਾਨੂੰ ਦਿਖਾਈਏ ਕਿ ਇਹ ਨਿੱਕਾ ਜਿਹਾ ਘਰ ਆ। ਨਿੱਕੇ ਜਿਹੇ ਘਰ ਦੇ ਵਿੱਚ ਠੀਕ ਹੈ ਇਸ ਪਰਿਵਾਰ ਦੇ ਵੀ ਡੰਗਰ ਹੋਣਗੇ, ਪਰ ਇਹਨਾਂ ਦੇ ਡੰਗਰ ਮਿਲਾ ਕੇ ਜਿਹੜਾ ਇਹ ਦੇਖੋ, ਰਿਸ਼ਤੇਦਾਰਾਂ ਨੇ ਹੀ ਅ, ਆਪਣੇ ਸਕੇ ਸੰਬੰਧੀਆਂ ਨੇ ਹੀ ਆਸਰਾ ਬਣਨਾ ਹੁੰਦਾ ਹੈ। ਦੁੱਖ ਤਕਲੀਫ ਦੇ ਵਿੱਚ ਆਪਣੇ ਨਾਲ ਖੜਦੇ ਔਰ ਆਪਣਿਆਂ ਨੇ ਹੀ ਆਸਰਾ ਬਣਨਾ ਹੁੰਦਾ ਹੈ। ਤਾਂ ਇਸ ਪਰਿਵਾਰ ਨੇ ਇਸ ਪਰਿਵਾਰ ਦੇ ਅ, ਦੁੱਖ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਅ, ਸਾਂਭਣਾ ਸੀ, ਜਿਹੜਾ ਅੱਜ ਨਿਬੜ ਗਿਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਸੁੱਖ ਸ਼ਾਂਤੀ ਨਾਲ ਇਹ ਪਰਿਵਾਰ ਵਾਪਸ ਆਪਣੇ ਕੱਲ ਘਰ ਚਲਾ ਜਾਊਗਾ। ਤੁਹਾਡਾ ਨਾਮ ਕੀ ਹੈ ਵੀਰ ਜੀ?
ਮੇਰਾ ਚਿਮਨ ਸਿੰਘ ਜੀ।
ਅੱਜ ਹੀ ਪਿੰਡ ਛੱਡ ਕੇ ਆਏ ਹੋ?
ਅੱਜ ਹੀ ਜੀ।
ਔਰ ਅੱਜ ਹੀ ਆਏ ਦਾ।
ਬਾਕੀ ਬਾਕੀ ਪਿੰਡ ਵੀ ਛੱਡ ਕੇ ਚਲਾ ਗਿਆ ਸੀ, ਸਾਰੇ ਚਲੇ ਗਏ, ਖਾਲੀ ਹੋ ਗਿਆ ਸੀ ਪਿੰਡ?
ਸਾਰਾ ਪਿੰਡ ਹੀ ਖਾਲੀ ਹੋ ਗਿਆ।
ਖਾਲੀ ਪਿੰਡ ਹੋ ਗਿਆ ਜੀ।
ਸਾਰਾ ਖਾਲੀ ਹੋ ਗਿਆ।
ਹਾਂਜੀ।
ਤੇ ਤੁਸੀਂ ਅੱਜ ਹੀ ਕਿਉਂ ਛੱਡਿਆ? ਕਿਉਂਕਿ ਕੱਲ ਵੀ ਬਹੁਤ ਜ਼ਿਆਦਾ ਟੈਨਸ਼ਨ ਰਹੀ, ਪਰਸੋਂ ਵੀ ਬਹੁਤ ਜ਼ਿਆਦਾ ਟੈਨਸ਼ਨ।
ਜੀ, ਰਾਤ ਨੂੰ ਬਹੁਤ ਡਰੋਨ ਦੇਖਿਆ ਉਸੇ ਹਰੇ ਫਿਰ ਚੱਲਿਆ ਤੇ ਇਸ ਲਈ ਅੱਜ ਜ਼ਿਆਦਾ ਗਰਮ ਕੰਮ ਹੀ ਤਾਂ ਅੱਜ ਇੱਥੇ ਆ ਰਿਹਾ।
ਹੂੰ। ਅੱਜ ਤੁਹਾਨੂੰ ਮਹਿਸੂਸ ਹੋ ਰਿਹਾ ਸੀ ਕਿ ਜ਼ਿਆਦਾ ਪ੍ਰੋਬਲਮ ਹੋ ਸਕਦੀ।
ਜ਼ਿਆਦਾ, ਹਾਂ।
ਕੋਈ ਵੈਸੇ ਨੁਕਸਾਨ ਤਾਂ ਨਹੀਂ ਹੋਇਆ ਤੁਹਾਡੇ ਪਿੰਡ ਦੇ ਵਿੱਚ ਜਦੋਂ ਪਹਿਲਾਂ ਡਰੋਨ ਚੱਲੇ ਆ?
ਨਾ ਨਾ, ਕੋਈ ਨਾ ਹੋਇਆ ਸਾਡੇ ਦਾ। ਨਾ, ਸਾਡੇ ਚੱਲਿਆ ਗਾ ਸ਼ਹਿਰ ਹੈ, ਫਿਰ ਸ਼ਹਿਰ ਚ ਛਾਉਣੀ ਚ।
ਛਾਉਣੀ ਚ ਆ ਗਏ।
ਹਾਂ।
ਨੇੜਲੇ ਪਿੰਡਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ?
ਨਾ, ਕੋਈ ਨਹੀਂ ਆ।
ਹਾਂ ਬਿਲਕੁਲ, ਆਮੋ ਸਾਹਮਣੇ ਗੋਲੀ ਚੱਲਦੀ ਹੈ ਤਾਂ ਫਿਰ ਤੁਹਾਨੂੰ ਨੁਕਸਾਨ ਹੁੰਦਾ।
ਹਾਂ।
ਅੱਜ ਤਾਂ ਜੰਗ ਖਤਮ ਹੋ ਗਈ ਜੀ, ਤਾਂ ਸੁੱਖ ਦਾ ਸਾਹ ਲਿਆ ਫਿਰ ਤੁਸੀਂ?
ਹੋਰ ਅੱਜ ਤੇ ਨੀਂਦਰ ਵੀ ਸਾਨੂੰ ਸੁੱਖ ਦੀ ਆ ਜਾਂਦੀ।
ਹਾਂ।
ਹੋਰ ਤੜਾਫ ਤੜਾਫ ਤੇ ਰਾਤ ਨੂੰ ਤੇ ਡਰ ਲੱਗਦਾ ਸੀ ਤੇ ਆ ਮੱਝਾਂ ਕੱਢ ਲਿਆਂ ਦੇ, ਨਿੱਕੇ ਬੱਚੇ ਸੀ ਉਹਨਾਂ ਮੱਝਾਂ ਦੇ, ਤੇ ਤਾਂ ਅਸੀਂ ਆ ਗਏ।
ਹੂੰ।
ਹੋਰ ਸਾ
ਅੱਛਾ, ਪਰਿਵਾਰ ਚ ਕੌਣ ਕੌਣ ਹੈ ਜੀ? ਬਾਕੀ ਪਰਿਵਾਰ ਵੀ ਤੁਹਾਡਾ ਨਾਲ?
ਪਰਿਵਾਰ ਉੱਥੇ ਦੂਜਾ ਗੋਬਿੰਦਗੜ੍ਹ ਹੈਗਾ ਹੈ, ਬਾਕੀ ਅ, ਪਰਿਵਾਰ ਸਾਰਾ, ਤੇ ਅਸੀਂ ਦੋਵੇਂ ਹੀ ਇੱਥੇ ਮੱਝਾਂ ਲੈ ਤੇ ਆਏ ਹਾਂ।
ਅੱਛਾ, ਯਾਨੀ ਅੱਛਾ, ਯਾਨੀ ਬਾਕੀ ਜਿਹੜਾ ਪਰਿਵਾਰ ਸੀ ਉਹ ਕਿਸੇ ਹੋਰ ਰਿਸ਼ਤੇਦਾਰੀ ਚਲਾ ਗਿਆ, ਤੁਸੀਂ ਇੱਥੇ ਆ ਗਏ।
ਹਾਂ, ਹੋ ਰਹੀ ਸਾਡੇ। ਆ ਇੱਥੇ ਆ ਗਏ ਸਾਂ।
ਪੂਰੇ ਦਾ ਪੂਰਾ ਕਹਿ ਲਓ ਕਿ ਪਰਿਵਾਰ ਇੱਕਦਮ ਵਿਛੜ ਗਿਆ, ਇੱਕ ਦੂਜੇ ਤੋਂ ਦੂਰ ਹੋ ਗਿਆ।
ਹਾਂ, ਛੜ ਗਿਆ ਤੇ ਡਰ ਨਾਲ ਅਸੀਂ ਮੱਝਾਂ ਹੁਣ ਇੱਥੇ ਲੈ, ਰਾਤ ਨੂੰ ਆਂਦੇ ਸੀ ਡਰ ਹੈ ਅੱਜ ਖਤਰਾ ਜ਼ਿਆਦੇ, ਤੇ ਅਸੀਂ ਮੱਝਾਂ ਲੈ ਆਂਦੀ ਹਾਂ।
ਪ੍ਰਸ਼ਾਸਨ ਨੇ ਕਿਹਾ ਸੀ, ਕਿਹਨੇ ਕਿਹਾ ਸੀ ਕਿ ਅੱਜ ਖਤਰਾ ਜ਼ਿਆਦਾ ਹੈ, ਕਿ ਆਲੇ ਦੁਆਲੇ ਵੀ ਸੁਣ ਲਿਆ ਕਿ ਅੱਜ ਦਾ ਸੁਣਿਆ ਸੀ?
ਆਲੇ ਸੁਣਿਆ ਸੀ ਅਸੀਂ ਤਾਂ ਅੱਜ ਖਤਰਾ ਜ਼ਿਆਦੇ।
ਪ੍ਰਸ਼ਾਸਨ ਨੇ ਤਾਂ ਕਿਹਾ ਨਹੀਂ, ਆਰਮੀ ਨੇ ਤਾਂ ਕਿਹਾ ਨਹੀਂ ਕਿ ਪਿੰਡ ਛੱਡੋ।
ਹਾਂ, ਨਹੀਂ ਨਾ ਕਿਹਾ ਨਹੀਂ ਸੀ, ਤੇ ਉਹਨਾਂ ਦੇ ਖਤਰਾ ਜ਼ਿਆਦੇ ਤੇ ਅਸੀਂ ਲੈ ਆਂਦੀ ਮੱਝਾਂ।
ਹੂੰ।
ਫੋਨ ਕੀਤਾ ਹੈ ਤੇ ਉਹ ਮੱਝਾਂ ਕੈਂਟਰ ਲੈ ਗਏ ਤੇ ਲੈ ਆਂਦੀ।
ਹੁਣ ਫਿਰ ਕੈਂਟਰ ਵਾਲੇ ਨੂੰ ਵਾਪਸ ਫੋਨ ਕਰਤਾ ਕਿ ਸੁਬਾਹ ਆ ਜਾ?
ਹੁਣ ਨਹੀਂ, ਹੁਣ ਦਸ ਦਿਨ ਰਵਾਂਦੇ।
ਦਸ ਦਿਨ ਰਹੋਗੇ ਹਲੇ?
ਹਾਂ, ਦਸ ਦਿਨ ਰਵਾਂਦੇ ਹੁਣ ਕਿ ਖੇਚਲ ਕਰ ਤੇ ਆਏ ਆ ਤਾਂ ਹੁਣ ਅਸੀਂ ਰਹਿਣਾ ਹੀ ਦਸ ਦਿਨ।
ਅੱਛਾ, ਨਹੀਂ ਮਾਤਾ, ਹੁਣ ਤਾਂ ਕੰਮ ਹੀ ਨਿਬੜ ਗਿਆ, ਹੁਣ ਦਸ ਦਿਨ ਕਾਹਦੇ ਵਾਸਤੇ ਰਹਿਣਾ?
ਓਏ ਹੁਣ ਕਾ ਇੰਨਾ ਪੰਧ ਕਰ ਤੇ ਉਹ ਵੀ ਵਿਚਾਰੇ ਹਨ ਖੱਜਲ ਹੋਏ ਨੇ, ਤਾਂ ਅਸੀਂ ਵੀ ਤੇ ਮੁੜ ਦਸ ਦਿਨ ਤਾਂ ਰਹਿਣਾ ਹੀ ਪੈਣਾ ਸਾਨੂੰ।
ਹਾਂ। ਹੂੰ।
ਹਮ, ਮੁੜ ਵਾਪਸ ਹੋ ਜਾਵਾਂ ਤੇ ਜਾਂਦੇ ਰਹਿੰਦੇ ਹੁਣ।
ਅੱਛਾ, ਅਹ, ਆਰਮੀ ਵੀ ਉਧਰਲੇ ਪਾਸੇ ਡਿਪਲੋਏ ਤੁਹਾਡੇ ਪਿੰਡਾਂ ਦੇ ਆਲੇ ਦੁਆਲੇ ਹੋ ਗਈ ਹੋਣੀ ਆ।
ਆਰਮੀ ਫੁੱਲ।
ਆਰਮੀ ਨੇ ਆਰਮੀ ਨੇ ਆਪਣੇ ਕਬਜ਼ੇ 'ਚ ਪਿੰਡ ਲੈ ਹੀ ਲਏ ਹੋਣੇ ਲਗਭਗ।
ਨਹੀਂ, ਆਰਮੀ ਪਿੰਡ ਆਰਮੀ ਲੱਗੀ ਬਾਰਡਰ ਤੇ ਸਾਡੇ, ਪੂਰੇ ਬਾਰਡਰ ਤੇ।
ਹਾਂ ਹੂੰ ਹੂੰ ਹੂੰ
ਠੀਕ ਹੈ ਜੀ, ਬੀਐਸਐਫ ਵੀ ਪਿੱਛੇ ਕਰ ਦੇਣਾ।
ਇਹ ਸਭ ਪਿੱਛੇ ਕਰਤੀ ਗਈ।
ਹਾਂਜੀ,
ਠੀਕ ਹੈ। ਅੱਛਾ, ਉਧਰ ਤੁਹਾਡਾ ਵੈਸੇ ਕ- ਕਾਰੋਬਾਰ ਕੀ ਹੈ?
ਬਸ ਖੇਤੀਬਾੜੀ ਬਸ।
ਖੇਤੀਬਾੜੀ ਕਰਦੇ ਹੋ।
ਹਾਂਜੀ।
ਠੀਕ ਹੈ। ਤਾਂ ਅ, ਇੱਧਰ ਦੂਜਾ ਪਰਿਵਾਰ ਵੀ ਜਿਹੜਾ ਅ, ਜਿਸ ਰਿਸ਼ਤੇਦਾਰੀ ਦੇ ਵਿੱਚ ਆਏ ਸੀ, ਉਹ ਪਰਿਵਾਰ ਵੀ ਇੱਥੇ ਹੈਗਾ। ਇੱਕ ਇੱਧਰ ਸਰਦਾਰ ਜੀ ਵੀ ਹੈ ਸਾਡੇ ਨਾਲ, ਇਸੇ ਪਿੰਡ ਦੇ ਅ, ਰਹਿਣ ਵਾਲੇ ਆ। ਸਰਦਾਰ ਜੀ, ਹੁਣ ਤਾਂ ਨਿਬੜ ਗਿਆ ਕੰਮ, ਮੇਰਾ ਖਿਆਲ ਕੰਮ ਕਾਰ ਜਿਹੜੇ ਲੋਕ ਕਰਦੇ ਸੀ, ਚਾਹੇ ਉਹ ਨੇੜੇ ਜਿ- ਕਿ- ਜਿਸ ਵੀ ਸ਼ਹਿਰ ਦੇ ਵਿੱਚ ਸੀ, ਪ- ਹਲਕਾ ਤਾਂ ਸਾਰੇ ਦਾ ਸਾਰਾ ਏਰੀਆ ਤਾਂ ਬਾਰਡਰ ਹੀ ਪੈਂਦਾ, ਕੰਮ ਤਾਂ ਪ੍ਰਭਾਵਿਤ ਹੋਏ ਹੀ ਸੀ ਤੁਹਾਡੇ ਇਸ ਹਿਸਾਬ ਨਾਲ।
ਦੇਖੋ, ਅਹ, ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਅੱਜ ਦੋਨਾਂ ਦੇਸ਼ਾਂ ਦੀ ਜਿਹੜੀ ਹੈ ਮੀਟਿੰਗ ਹੋਈ, ਦੋਨਾਂ ਦੇਸ਼ਾਂ ਦੇ ਜਿਹੜੇ ਆ ਉਹ ਉਹ ਸਹਿਮਤੀ ਬਣ ਗਈ ਹੈ। ਉਹ ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ। ਪ੍ਰਮਾਤਮਾ ਸਾਰਾ ਇਸੇ ਤਰ੍ਹਾਂ ਹੀ ਜਿਹੜਾ ਦੋਨਾਂ ਮੁਲਕਾਂ ਦੇ ਵਿੱਚ ਅਮਨ ਸ਼ਾਂਤੀ ਬਣਾਈ ਰੱਖੇ। ਪਰ ਜਿਹੜੇ ਲੋਕ ਸ਼ਰਨਾਰਥੀ ਦੇ ਤੌਰ ਤੇ ਇੱਧਰ ਆਏ ਹੈ ਜਾਂ ਉੱਧਰ ਜਾ ਰਹੇ ਹੈ, ਜਿਵੇਂ ਵੀ ਜਿਨ੍ਹਾਂ ਦੇ ਘਰ ਦਾ ਉਜਾੜਾ ਹੋ ਗਿਆ, ਉਹਨਾਂ ਵਾਸਤੇ ਤਾਂ ਉਹ ਬਹੁਤ ਮਾੜਾ ਸੀਗਾ ਜੀ।
ਹੂੰ
ਉਹਨਾਂ ਵਾਸਤੇ ਤਾਂ ਅੱਜ ਜੋ ਵੀ ਉਹ ਜੰਗ ਜਾਰੀ ਹੈ ਉਹਨਾਂ ਦੀ, ਕਿਉਂਕਿ ਜਿਵੇਂ ਮਾਤਾ ਜੀ ਦੱਸ ਰਹੇ ਵੀ ਮੈਨੂੰ ਅੱਜ ਅਸੀਂ ਦਸ ਦਿਨ ਹੁਣ ਇੱਥੇ ਰੁਕਾਂਗੇ, ਕਿਉਂਕਿ ਉਹਨਾਂ ਦੇ ਮਨ 'ਚ ਭੈ ਬਣਿਆ ਹੋਇਆ ਹੈ, ਭੈ ਬਣਿਆ ਹੋਇਆ ਕਿ ਕਿਤੇ ਫੇਰ ਨਾ ਫੇਰ ਉਦਾਂ ਦਾ ਫੇਰ ਕੋਈ ਕਾਰਨ ਬਣ ਜਾਏ।
ਹੂੰ ਹੂੰ
ਤਾਂ ਅਮ, ਅਸੀਂ ਤਾਂ ਸਾਰੇ ਇਹੀ ਦੁਆ ਕਰਦੇ ਹਾਂ ਕਿ ਇਹ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਨਾਲ ਵਾਪਸ ਜਾਣ। ਜਿੱਦਾਂ ਸਾਡੇ ਪਿੰਡ 'ਚ ਕੋਈ ਆਇਆ, ਇਹਨਾਂ ਨੇ ਇਹ, ਪਰਿਵਾਰਾਂ ਨੇ ਸੰਭਾਲਿਆ ਹੈ। ਅਸੀਂ ਤਾਂ ਅਹ, ਸਾਰੇ ਪਿੰਡ ਦੀ ਵੈਸੇ ਚਲੋ ਸਾਡੀ ਬਹੁਤ ਵਧੀਆ ਪੰਚਾਇਤ ਆ, ਸਹਿਮਤੀ ਵੀ ਬਣਦੀ ਹੈ ਕਿ ਕੱਲ੍ਹ ਨੂੰ ਅਗਰ ਕੋਈ ਆਉਂਦਾ ਜਾਂ ਕਿਸੇ ਸਕੂਲ 'ਚ ਜਾਂ ਕਿਤੇ ਕੋਈ ਸਰਕਾਰੀ ਮੁਲਾਜ਼ਮ ਦੀ ਡਿਊਟੀ ਲੱਗਦੀ ਹੈ ਜਾਂ ਸਕੂਲਾਂ 'ਚ ਕਿਤੇ ਵੀ ਕੋਈ ਸ਼ਰਨਾਰਥੀ ਆ ਕੇ ਬੈਠਦੇ ਆ, ਸਾਡੇ ਪਿੰਡ ਵਾਲੇ ਵੈਸੇ ਵੀ ਬਹੁਤ ਸੇਵਾ ਕਰਦੇ ਆ ਜੀ।
ਹੂੰ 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 ਅੱਜ ਤਾਂ ਵੈਸੇ ਵੀ ਇਸ ਵੇਲੇ ਨੂੰ ਤਾਂ ਲਾਈਟਾਂ ਬੰਦ ਹੋ ਜਾਂਦੀਆਂ, ਇਸ ਵੇਲੇ ਨੂੰ ਤਾਂ ਬਲੈਕ ਆਊਟ ਹੋ ਜਾਂਦਾ ਸੀਗਾ।
ਹਾਂਜੀ ਹਾਂਜੀ, ਬਲੈਕ ਆਊਟ ਹੁੰਦਾ ਜਾਂਦਾ ਸੀਗਾ। ਕੱਲ ਨੂੰ ਤਾਂ ਕੱਲ ਜਦ ਅਸੀਂ ਮੈਂ ਜ- ਜਲਾਲਾਬਾਦ ਤੋਂ ਜਦੋਂ ਘਰ ਪਿੰਡ ਐਂਟਰ ਕਰਿਆ ਸੀਗਾ ਜੀ, ਤੇ ਮੈਂ ਕਿਹਾ ਯਾਰ ਬ- ਬਹੁਤ ਆ ਤਾਂ ਜਮਾਂ ਹੀ ਸ਼ਾਂਤ ਹੋਇਆ ਪਿਆ ਕੰਮ।
ਹਾਂ
ਤੇ ਅਹ, ਬਾਕੀ ਮ, ਬਹੁਤ ਵਧੀਆ ਜੀ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਸਰਕਾਰ ਦਾ, ਔਰ ਸਰਕਾਰ ਦੇ ਵੀ ਸ਼ੁਕਰਗੁਜ਼ਾਰ ਆ ਭਾਈ, ਕਿਉਂਕਿ ਜਿਹੜੇ ਵੀਰ ਬਾਰਡਰ ਤੇ ਬੈਠੇ ਐ, ਜਿਹੜੀਆਂ ਫੌਜਾਂ ਸਾਡੇ ਲਈ ਜਾਨ ਹਾਜ਼ਰ ਕਰਕੇ ਬੈਠੀਆਂ, ਛਾਤੀ ਡਾਹ ਕੇ ਬੈਠੇ ਐ, ਉਹਨਾਂ ਲਈ ਆਪਣਾ ਇੰਨਾ ਤੋਂ ਕੁਝ ਬਣਦਾ ਹੀ ਹੈ ਜੀ।
ਹੂੰ ਬਿਲਕੁਲ ਸਹੀ, ਬਿਲਕੁਲ ਠੀਕ ਹੈ। ਔਰ ਅ, ਸਭ ਨੇ ਜਿਹੜੀ ਹੈ ਉਹ ਅ, ਰਾਹਤ ਦੀ ਖਬਰ ਸੁਣ ਕੇ ਸੁੱਖ ਦਾ ਸਾਹ ਲਿਆ ਤੇ ਸਾਰਿਆਂ ਵਾਸਤੇ ਹੀ ਇਹ ਖੁਸ਼ੀ ਦੀ ਖਬਰ ਹੈ ਕਿ ਅ, ਜੰਗ ਜਿਹੜੀ ਹੈ ਉਹ ਖਤਮ ਹੋ ਗਈ ਹੈ। ਇਸ ਵੇਲੇ ਜੇ ਮੈਂ ਟਾਈਮ ਦੀ ਗੱਲ ਕਰਾਂ, ਜਿਸ ਵੇਲੇ ਮੈਂ ਰਿਕਾਰਡ ਕਰ ਰਿਹਾ, ਇਸ ਵੇਲੇ ਸਵਾ ਅੱਠ ਹੋਏ ਆ, ਅੱਠ ਵੱਜ ਕੇ ਪੰਦਰਾਂ ਮਿੰਟ ਹੋਏ ਆ, ਪਰ ਜੇ ਅਸੀਂ ਬੀਤੀ ਰਾਤ ਦੀ ਗੱਲ ਕਰੀਏ ਤਾਂ ਮੇਰਾ ਖਿਆਲ ਹੈ ਕਿ ਅੱਠ ਵਜੇ ਲਾਈਟਾਂ ਬੰਦ ਹੋ ਜਾਂਦੀਆਂ ਸੀ, ਇਹ ਸੱਤ ਵਜੇ ਤੱਕ ਦੇ ਵੀ ਹੁਕਮ ਜਿਹੜੇ ਆ ਇਸ ਤੋਂ ਪਹਿਲਾਂ ਆ ਗਏ ਸੀ, ਤੇ ਕੱਲ ਤਾਂ ਪੌਣੇ ਅੱਠ ਵਜੇ ਇਸ ਵੇਲੇ ਇਹ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸੀ। ਅਸੀਂ ਵੀ ਇਹ ਖਬਰਾਂ ਦੇਣੀਆਂ ਸ਼ੁਰੂ ਕਰ ਚੁੱਕੇ ਸੀ ਕਿ ਫਲਾਣੀ ਥਾਂ ਤੇ ਅਟੈਕ ਹੋ ਗਿਆ, ਫਲਾਣੀ ਥਾਂ ਤੇ ਅਟੈਕ ਹੋ ਗਿਆ, ਇੰਨੇ ਡਰੋਨ ਜਿਹੜੇ ਆ ਉਹ ਨਿਊਟਰਲਾਈਜ਼ ਕਰਤੇ, ਡਿਫਿਊਜ਼ ਕਰਤੇ। ਤਾਂ ਅੱਜ ਸ- ਅਸੀਂ ਵੀ ਬੜਾ ਸੁੱਖ ਦਾ ਸਾਹ ਲਿਆ। ਮੈਨੂੰ ਲੱਗਦਾ ਅਸੀਂ ਵੀ ਅੱਜ ਸੁੱਖ ਦੀ ਨੀਂਦ ਸੌਵਾਂਗੇ ਔਰ ਸਭ ਨੂੰ ਇਸ ਗੱਲ ਦੀ ਅਸੀਂ ਮੁਬਾਰਕਬਾਦ ਵੀ ਦਿੰਨੇ ਆ ਕਿ ਘੱਟੋ ਘੱਟ ਬਹੁਤ ਘੱਟ ਸਮੇਂ ਦੇ ਵਿੱਚ ਅਜਿਹਾ ਵਾਪਰਿਆ। ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸ਼ਾਂਤੀ ਇਸੇ ਤਰ੍ਹਾਂ ਦੇ ਨਾਲ ਬਣੀ ਰਹੇ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸਿੰਘ ਰਾਹੁਲ, the unmute, Jalalabad.